ਬਾਬਾ ਸੰਤ ਜਰਨੈਲ ਸਿੰਘ ਜੀ, ਜਿਹੜੇ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਤਰਲੋਚਨ ਸਿੰਘ ਜੀ ਹੋਰਾਂ ਦੇ ਭਾਈ ਸਾਹਿਬ ਨੇ, ਤੇ ਨਾਲ ਹੀ ਸਾਰੇ ਸੰਤ ਮਹਾਂਪੁਰਖ, ਕਈ ਵਾਰੀ ਸਟੇਜ ਤੋਂ ਸਾਰਿਆਂ ਦੇ ਨਾਂ ਲਏ ਜਾ ਰਹੇ ਨੇ। ਸਤਨਾਮ ਸਿੰਘ ਜੀ ਭਿੰਡਰ ਜੀ, ਤੁਸੀਂ ਵੀ।
ਚਾਲ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੰਗਤ ਬੈਠਣ ਦੀ ਕੋਸ਼ਿਸ਼, ਬੈਠ ਜਾਓ, ਬੈਠ ਜਾਓ, ਉੱਠ ਕੇ ਕੁਝ ਨਹੀਂ ਮਿਲਣਾ। ਦਸਤਾਰਾਂ ਤੁਹਾਨੂੰ ਦਿਸ ਪੈਣੀਆਂ ਕਿ ਕਿੱਦਾਂ ਸਜਾ ਰਹੇ ਨੇ, ਕਿਉਂਕਿ ਸੰਪਰਦਾਵਾਂ ਦੇ ਮੁਖੀਆਂ ਸਾਰਿਆਂ ਨੇ ਦਸਤਾਰਾਂ ਸਜਾਉਣੀਆਂ। ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਆਈ ਹੈ। ਸਾਰੇ ਸੰਪਰਦਾਵਾਂ ਵੱਲੋਂ ਦਸਤਾਰਾਂ ਤੁਹਾਨੂੰ ਦੱਸ ਹੀ ਦਿੱਤੀਆਂ ਗਈਆਂ ਕਿ ਉਹਨਾਂ ਦੀਆਂ ਦਸਤਾਰਾਂ ਪਹੁੰਚੀਆਂ। ਸੋ
ਆਪੋ ਆਪਣੀ ਕੋਠੀ ਪਾਈ ਹੈ। ਕਹਿੰਦੇ ਨਾ ਭਾਈ, ਸੇਵਾ ਤੁਹਾਤੋਂ ਤਾਂ ਲੈ ਕੇ ਜਾਣੀ ਜੇ ਆ ਕੰਧ ਦੇ ਵਿੱਚੋਂ ਰਸਤਾ ਪਰੇ ਕਰੋਗੇ। ਕੰਧ ਦੇ ਵਿੱਚੋਂ ਇਹ ਰਸਤਾ ਬਣਾਓ, ਜਿੱਥੇ ਕੰਧਾਂ ਪੈ ਜਾਣ ਉਹ ਦਸਵੇਂ ਪਾਤਸ਼ਾਹ ਨੂੰ ਪ੍ਰਵਾਨ ਨਹੀਂ ਹੈ। ਭਾਈ ਕੰਧ ਢਾਓ ਪਹਿਲਾਂ। ਉਹ ਭਰਾਵਾਂ ਦਾ ਦਰਵਾਜ਼ਾ ਕਢਾਇਆ, ਕੰਧ ਢਵਾਈ, ਫਿਰ ਸੇਵਾ ਚੱਲਦੀ। ਸਾਧੂ ਕਹਿੰਦੇ ਉਹਨੂੰ ਨੇ ਇੱਥੋਂ ਦੇ ਵਿਤਕਰਿਆਂ ਦਾ ਵੀ ਉਹ ਵਕਵਾ ਮਿਟਾਉਂਦਾ, ਜਿਹੜਾ ਰੱਬ ਦੇ ਰਸਤੇ ਨੂੰ ਜਾਂਦਿਆਂ ਰੁਕਾਵਟ ਆਉਂਦੀ ਉਹ ਵੀ ਹਟਾ ਦਿੰਦਾ।
ਗੁਰਵਰਿਆਂ ਜਵਾਨ ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਫਿਰ ਦੁਬਾਈ ਦੀ ਲਾਜ। ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕਾ ਸਤਿ ਸ੍ਰੀ ਅਕਾਲ।
ਤੇਰੀ ਅਰਦਾਸ ਕਰਾਂਗਾ, ਵਾਹਿਗੁਰੂ ਮੇਰੇ ਜੀਜ ਤੇ ਮੇਰੇ ਭਰਾ ਤੇ ਕਿਰਪਾ ਕਰੀ, ਇਹਦੇ ਅੰਦਰ ਇਹ ਸੱਤ ਵਸਿਆ ਰਹੇ। ਤੇ ਜੇ ਸੱਤ ਵਸਿਆ ਰਿਹਾ ਨਾ ਤੇ ਇਹ ਗੁਰੂ ਉਹ ਹੈ। ਆਪਾਂ ਇੱਥੋਂ ਦੀ ਗੱਲ ਕਰਕੇ ਮੈਂ ਸਮਾਪਤੀ ਕਰਾਂ, ਕਿਉਂਕਿ ਮੈਂ ਬਹੁਤਾ ਅੰਤਰਰਾਸ਼ਟਰੀ ਦਾ ਗਿਆਨੀ ਹੈ ਹੀ ਨਹੀਂ। ਆਮ ਕਰਕੇ ਅੱਜ ਕੱਲ੍ਹ ਇੱਕ ਬੜਾ ਰਿਵਾਜ ਚੱਲਿਆ, ਅੰਤਰਰਾਸ਼ਟਰੀ ਜਥਾ, ਅੰਤਰਰਾਸ਼ਟਰੀ ਫਲਾਣਾ। ਮੈਂ ਤਾਂ ਕੇਵਲ ਮੰਜੀ ਸਾਹਿਬ ਵਾਲਾ ਤੇ ਗੁਰੂ ਕਿਰਪਾ ਕਰੇ ਮੈਂ ਮੰਜੀ ਫੜੀ ਰੱਖਾਂ। ਇਹ ਮੇਰੀ ਗੁਰੂ ਕੇ ਚਰਨਾਂ ਵਿੱਚ ਅਰਦਾਸ ਬੇਨਤੀ। ਮੈਂ ਗੱਲ ਕਰਕੇ ਸਮਾਪਤੀ ਕਰਾਂ। ਐਸ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਉੱਪਰ ਇਹ ਗੁਰੂ
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ।
ਰੱਜ ਕੇ ਹੋ ਕੁਰਬਾਨ ਜਾਓ ਮਿਹਰਬਾਨਾ, ਹੋ ਕੁਰ ਬਾਬਾ ਸੁੱਚਾ ਸਿੰਘ ਜੀ ਨੂੰ।